ਇਤਿਹਾਸ ਗੁਰਦੁਆਰਾ ਸ੍ਰੀ ਐਮਾ ਸਾਹਿਬ ਸਿਹੜੀ ਹਨ ਹੈ ਆਉ ਪੰਦਰ ਜਿਹੜਾ ਸਥਾਨ ਆ ਉਹਦੇ ਦਰਸ਼ਨ ਕਰਾਂਗੇ। ਐਸੀ ਸੰਗਤ ਜੀ ਕੂਟੀਆਂ ਜੀ ਜਵਾਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਜਿਸ ਸੰਗਤ ਜੀ ਮੈਂ ਇਸ ਵਕਤ ਮਰਿੰਡੇ ਦੀ ਧਰਤੀ ਗੁਰਦੁਆਰਾ ਐਮਾ ਸਾਹਿਬ ਵਿਖੇ ਆਇਆ ਹਾਂ ਤੇ ਇਹ ਇੱਕ ਇਤਿਹਾਸਕ ਗੁਰਦੁਆਰਾ ਸਾਹਿਬ ਹੈ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਜੋ ਹੈ ਉਹ ਐਮਐਸ ਸਾਹਿਬ ਗੁਰਦੁਆਰਾ ਸਾਹਿਬ ਹੈ ਆਓ ਆਪਾਂ ਇਸ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ ਜੀ ਸੰਗਤ ਜੀ ਇਹ ਹੈ ਗੁਰਦੁਆਰਾ ਐਮਐਸ ਸਾਹਿਬ ਤੇ ਆਪਾਂ ਅੰਦਰ ਐਂਟਰ ਕਰ ਚੁੱਕੇ ਹਾਂ ਸ਼ਾਇਦ ਇੱਧਰ ਕੋਈ ਵਿਆਹ ਵਾਲੇ ਮੇਰੇ ਨਾਲ ਫਿਰਦੇ ਸੀ ਸ਼ਾਇਦ ਉਹਨਾਂ ਦੀਆਂ ਕਾਰਾਂ ਹੈਗੀਆਂ ਕੋਈ ਆਨੰਦ ਕਾਰਜ ਸਾਹਿਬ ਹੋਣੇ ਹੋਣਗੇ ਤੇ ਆਓ ਆਪਾਂ ਪਹਿਲਾਂ ਇੱਕ ਝਾਤ ਗੁਰਦੁਆਰਾ ਸਾਹਿਬ ਜੀ ਦੇ ਇਤਿਹਾਸ ਉੱਪਰ ਮਾਰ ਲਈਏ ਸੰਗਤ ਜਿਹੜਾ ਇਹ ਗੁਰਦੁਆਰਾ ਸਾਹਿਬ ਆ ਇਹ ਮਰਿੰਡੇ ਤੋਂ ਤਕਰੀਬਨ 3-4 ਕਿਲੋਮੀਟਰ ਰੂਪਨਗਰ ਰੋਡ ਤੇ ਹੈ 슈ਗਰ ਮਿਲ ਵਾਲੀ ਰੋਡ ਤੇ ਜੀ ਤੇ ਇਹ ਇੱਥੇ ਦਾ ਗੁਰੂ ਘਰ ਦਾ ਇਤਿਹਾਸ ਹੈ ਆਪਾਂ ਗੁਰੂ ਘਰ ਦੇ ਜਿਹੜਾ ਇਤਿਹਾਸਾ ਸੰਖੇਪ ਇਤਿਹਾਸ ਉੱਤੇ ਨਿਗ੍ਹਾ ਮਾਰ ਲਈਏ ਜੀ ਸੰਖੇਪ ਇਤਿਹਾਸ ਗੁਰਦੁਆਰਾ ਸ੍ਰੀ ਐਮਾ ਸਾਫ ਸਿਹੜੀ ਸਮਤ 1704 ਈਸਵੀ ਨੂੰ ਰਾਤ ਦੇ ਸਮੇਂ ਦੌਰਾਨ ਮੁਗਲ ਫੌਜਾਂ ਵੱਲੋਂ ਅਨੰਦਗੜ੍ਹ ਦੇ ਕਿਲੇ ਦੇ ਉੱਪਰ ਅਚਨਚੇਤ ਹਮਲਾ ਕਰ ਦਿੱਤਾ ਤਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਪਰਿਵਾਰ ਸਵੇਰ ਅਨੰਦਗੜ੍ਹ ਅਨੰਦਗੜ੍ਹ ਦਾ ਕਿਲਾ ਝੜਾ ਕੀ ਛੱਡਣਾ ਪਿਆ ਸੀ ਗੁਰੂ ਸਾਹਿਬ ਚਾਰੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਅਤੇ ਜੁਝਾਰ ਸਿੰਘ ਸਰਸਾ ਨਦੀ ਵਿੱਚ ਹੜ੍ਹ ਆਇਆ ਹੋਣ ਕਰਕੇ ਮੁਗਲ ਫੌਜਾਂ ਨਾਲ ਲੋਹਾ ਲੈਦੇ ਹੋਏ ਇੱਕ ਦੂਜੇ ਨਾਲੋਂ ਵਿਛੜ ਗਏ ਕਈ ਸਿੰਘ ਮੁਗਲ ਫੌਜਾਂ ਦੀ ਬਹਾਦਰੀ ਨਾਲ ਟਕਰਾ ਕਰਦੇ ਹੋਏ ਸ਼ਹੀਦ ਹੋ ਗਏ ਗੁਰੂ ਸਾਹਾਬ ਅਤੇ ਵੱਡੇ ਸਹਜਾਦੇ ਅਤੇ ਕੁਝ ਸਿੰਘ ਚਮਕੌਰ ਸਾਫ ਦੀ ਧਰਤੀ ਵੱਲ ਨਿਕਲ ਪਏ ਮਾਤਾ ਗੁਜਰੀ ਜੀ ਅਤੇ ਛੋਟੇ ਸਹਜਾਦੇ ਜਿਨ੍ਹਾਂ ਨੂੰ ਗੰਗੂ ਬ੍ਰਾਹਮਣ ਆਪਣੇ ਨਾਲ ਕੰਮੋ ਮਸ਼ਕੀ ਦੀ ਝੁੱਗੀ ਤੋਂ ਆਪਣੇ ਪਿੰਡ ਸਿਹੜੀ ਜੋ ਉਸ ਸਮੇਂ ਢੇੜੀ ਪਿੰਡ ਦੇ ਨਾਮ ਨਾਲ ਜਾਣਿਆ ਜਾਂਦਾ ਸੀ ਬਲ ਤੁਰ ਪਿਆ ਤੁਰਿਆ ਮਾਫ ਕਰਨਾ ਪਿੰਡ ਦੇ ਨੇੜੇ ਪਹੁੰਚ ਕੇ ਗੰਗੂ ਬ੍ਰਾਹਮਣ ਮਾਤਾ ਜੀ ਅਤੇ ਛੋਟੇ ਸਾਹਿਬ ਜਦੋਂ ਨਾਲ ਲੈ ਕੇ ਬਾਹਰ ਸਾਧੂ ਦੀ ਕੁਟਿਆ ਆ ਵਿੱਚ ਬਿਠਾ ਕੇ ਆਪ ਪਿੰਡ ਦਾ ਜਾਈ ਜਾ ਲੈਣ ਤੁਰ ਪਿਆ ਇਸ ਸਥਾਨ ਤੇ ਬਹੁਤ ਕਣਾ ਜੰਗਲ ਸੀ ਸਾਧੂ ਇੱਥੇ ਨਾਮ ਸਿਮਰਨ ਕਰਦਾ ਸੀ ਸਾਧੂ ਜਦੋਂ ਸਾਧੂ ਜੰਗਲ ਵਿੱਚੋਂ ਵਾਪਸ ਕੁਟਿਆ ਵਿੱਚ ਪਹੁੰਚਿਆ ਤਾਂ ਮਾਤਾ ਗੁਜਰੀ ਜੀ ਅਤੇ ਛੋਟੇ ਸਹਾਜਦਾਨ ਦੋਨੋਂ ਹੱਥ ਜੋੜ ਨਿਮਰਤਾ ਸਹਿਤ ਬੇਨਤੀ ਕਰ ਪੁੱਛਣ ਲੱਗਾ ਕਿ ਆਪ ਜੀ ਇਸ ਸਮੇਂ ਹਨੇਰੀ ਰਾਤ ਘਣੇ ਜੰਗਲ ਵਿੱਚ ਕਿਸ ਤਰ੍ਹਾਂ ਆਏ ਤਾਂ ਉਸ ਸਾਧੂ ਨੂੰ ਮਾਤਾ ਜੀ ਦੇ ਮੂੰਹੋਂ ਸੁਭਾਵਿਕ ਇਹ ਸ਼ਬਦ ਨਿਕਲੇ ਕਿ ਅਸੀਂ ਤਾਂ ਭਾਈ ਐਮੇ ਹੀ ਇੱਥੇ ਆਏ ਹਾਂ ਐਮੇ ਲਿਖਿਆ ਹੋਇਆ ਤੁਸੀਂ ਲਫ਼ਜ਼ ਪੜ੍ਹ ਲਓ ਤੇ ਇਹ ਗੁਰਦਵਾਰ ਸਾਹਿਬ ਦਾ ਵੀ ਐਮੇ ਸਾਹਿਬ ਸਹੀੜੀ ਹੈ ਜੀ ਮਾਤਾ ਜੀ ਦੇ ਇਨ੍ਹਾਂ ਸ਼ਬਦਾਂ ਨਾਲ ਹੀ ਗੁਰੂ ਘਰ ਦਾ ਨਾਮ ਗੁਰਦੁਆਰਾ ਐਮਾ ਸਾਹਿਬ ਇਤਿਹਾਸ ਵਿੱਚ ਦਰਜ ਹੋ ਦਰਜ ਹੋ ਗਿਆ ਇਸ ਤੋਂ ਬਾਅਦ ਗੰਗੂ ਰਾਤ ਦੇ ਸਮੇਂ ਪਿੰਡ ਦੀ ਸਥਿਤੀ ਦਾ ਜਾਜਾ ਲੈ ਕੇ ਵਾਪਸ ਆਇਆ ਤਾਂ ਮਾਤਾ ਜੀ ਸਹਿਬਜਾਦਾ ਜੋਰਵਰ ਸਿੰਘ ਜੀ ਸਹਿਬਜਾਦਾ ਫਤੇ ਸਿੰਘ ਜੀ ਨੂੰ ਆਪਣੇ ਨਾਲ ਪਿੰਡ ਢੇੜੀ ਬ੍ਰੈਕਟ ਜਿਹੜਾ ਸਹੇੜੀ ਆਪਣੇ ਘਰ ਲੈ ਗਿਆ ਇੱਥੋਂ ਬਾਅਦ ਵਿੱਚ ਲਾਲਚ ਬਸ ਓਕੇ ਗੰਗੂ ਨੇ ਮਾਤਾ ਜੀ ਅਤੇ ਸਾਰਜਾਤਿਆਂ ਨੂੰ ਮੁਗਲਾਂ ਨੂੰ ਫੜਵਾ ਦਿੱਤਾ ਨੋਟ ਵਿੱਚ ਲਿਖਿਆ ਜੀ ਥੱਲੇ ਉਹ ਥੋੜਾ ਕੈਮਰੇ ਅੰਦਰ ਘਟਾਉਂਦਾ ਹੋਵੇ ਹਰ ਸਾਲ 28 ਮੱਘਰ ਨੂੰ ਮਾਤਾ ਗੁਜਰੀ ਜੀ ਅਤੇ ਛੋਟੇ ਸਾਬਜਾਦੇ ਦੀ ਯਾਦ ਵਿੱਚ ਸ਼ਹੀਦੀ ਜੋੜ ਮੇਲਾ ਭਰਦਾ ਹੈ ਦੂਰੋਂ ਦੂਰੋਂ ਸੰਗਤਾਂ ਮਹਾਨ ਸ਼ੀਧਾਂ ਨੂੰ ਆਕੇ ਸ਼ਰਧਾ ਤੇ ਸਤਿਕਾਰ ਸਹਿਤ ਸ਼ਰਧਾਂਜਲੀ ਭੇਟ ਕਰਦੀਆਂ ਹਨ ਵੱਲੋਂ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਸ਼ੀ ਸ਼ਹੀਦ ਗੰਜ ਸਾਹਿਬ ਰਿੰਡਾ ਗੁਰਦੁਆਰਾ ਮਾਸਾਬਸ ਹੈੜੀ ਤੇ ਸੰਗਤ ਤੁਸੀਂ ਜਿਹੜਾ ਇਤਿਹਾਸ ਆ ਇਹਨੂੰ ਪਹੁੰਚ ਕਰਕੇ ਪੜ੍ਹ ਵੀ ਸਕਦੇ ਹੋ ਜੀ ਤੇ ਮੈਂ ਆਪ ਜੀ ਨੂੰ ਸੁਣਾ ਵੀ ਦਿੱਤਾ ਹੈਗਾ ਜੀ ਤੇ ਆਪਾਂ ਚਲੋ ਅੰਦਰ ਗੁਰਦੁਆਸਾਹਬ ਜੀ ਦੇ ਜਿਹੜੇ ਦਰਸ਼ਨ ਕਰਦੇ ਆ ਜੀ ਇਹ ਗੁਰੂ ਘਰ ਹੈ ਇੱਧਰ ਤੁਸੀਂ ਦਰਸ਼ਨ ਕਰ ਰਹੇ ਹੋ ਇਹ ਇਹ ਇੱਥੇ ਨਿਸ਼ਾਨ ਸਾਹਿਬ ਤੇ ਨਿਸ਼ਾਨ ਸਾਹਿਬ ਗੁਰੂ ਦੇ ਜਿਹੜੇ ਝੂਲ ਰਹੇ ਨੇ ਤੇ ਅੰਦਰ ਇੱਕ ਅਨੰਦਕਾਰ ਸਾਹਿਬ ਹੋ ਰਹੇ ਨੇ ਇਹ ਉਹ ਗੁਰਦੁਆਰਾ ਸਾਹਿਬ ਐਮਾ ਸਾਹਿਬ ਮਾਤਾ ਗੁਜਰ ਕੌਰ ਜੀ ਬਾਬਾ ਜੋਰਾਵਰ ਸਿੰਘ ਜੀ ਬਾਬਾ ਫਤਿਹ ਸਿੰਘ ਜੀ ਜੀ ਦਰਸ਼ਨ ਕਰੋ ਚਲੋ ਤੁਹਾਨੂੰ ਮੈਂ ਬਾਅਦ ਵਿੱਚ ਅੰਦਰ ਵੀ ਦਰਸ਼ਨ ਕਰਾਵਾਂਗਾ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰਾਂਗੇ ਗੁਰੂ ਦੇ ਨਿਸ਼ਾਨ ਸਾਹਿਬ ਜਿਹੜੇ ਝੂਲ ਰਹੇ ਨੇ ਤੇ ਆਓ ਆਪਾਂ ਪਹਿਲਾਂ ਨਿشان ਸਾਹਿਬ ਜੀ ਦੇ ਦਰਸ਼ਨ ਕਰਦੇ ਗੁਰਦੁਆਰਾ ਐਮਾ ਸਾਹਿਬ ਇਹ ਚਾ ਆਪਣੇ ਰੋਪੜ ਰੋਡ ਨੀਅਰ ਬੈਕ ਸਾਈਡ ਜਿਹੜਾ ਹੈ ਜੀ ਇਹ 슈ਗਰ ਮਿਲ ਦੀ ਬੈਕ ਸਾਈਡ ਤੇ ਹੈ ਪਿੰਡ ਸਹੇੜੀ ਤੇ ਅੰਦਰ ਤੁਹਾਨੂੰ ਆਵਾਜ਼ ਸੁਣਾਈ ਦੇ ਰਹੀ ਹੋਣੀ ਆਨੰਦ ਕਾਰਜ ਸਭ ਚੱਲਦੇ ਆ ਤੇ ਇਸ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਜਿਹੜੇ ਗੁਰਦੁਆਰਾ ਸਾਹਿਬ ਦੇ ਜਿਹੜੇ ਦਰਸ਼ਨ ਕਰਾਵਾਂਗੇ ਸੰਗਤ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਸੰਖੇਪ ਇਤਿਹਾਸ ਵਿੱਚ ਵੀ ਕੁਟਿਆ ਵਿੱਚ ਆਏ ਸਨ ਮਾਤਾ ਜੀ ਇੱਥੇ ਤੇ ਉਹ ਇਹ ਉਹ ਜਗ੍ਹਾ ਹੈ ਇੱਥੇ ਨਿਸ਼ਾਨ ਸਾਹਿਬ ਵੀ ਹੈ ਤੇ ਨਿਸ਼ਾਨ ਸਾਹਿਬ ਗੁਰੂ ਦੇ ਝੂਲ ਰਹੇ ਨੇ ਨੀਦੇ ਰੰਗ ਦੇ ਵਿੱਚ ਤੇ ਜਿੱਥੇ ਮਾਤਾ ਗੁਜਰਕੌਰ ਜੀ ਤੁਹਾਨੂੰ ਤੁਹਾਨੂੰ ਮਾਤਾ ਗੁਜਰਕੌਰ ਜੀ ਤਨ ਤਨ ਬਾਬਾ ਜੋਰਾਵਰ ਸਿੰਘ ਜੀ ਤਨ ਤਨ ਬਾਬਾ ਫਤਿਹ ਸਿੰਘ ਜੀ ਇਹ ਚਰਨ ਸ਼ੋ ਸੰਗਤ ਜੀ ਇਸ ਸਥਾਨ ਹੈ ਆਓ ਆਪ ਅੰਦਰ ਜਿਹੜਾ ਸਥਾਨ ਆ ਉਹਦੇ ਦਰਸ਼ਨ ਕਰਾਂਗੇ ਇਹ ਲੰਗਰ ਹਾਲ ਆ ਜੀ ਇਸ ਗੁਰਦੁਆਰਾ ਸਾਹਿਬ ਦਾ ਇਹ ਯਾਨੀ ਕਿ ਲੋਕਲ ਕਮੇਟੀ ਦੇ ਅੰਡਰ ਆ ਸ਼ਿਸ਼ਕਨ ਸਾਹਿਬ ਜਿਹੜਾ ਗੁਰਦੁਆਰਾ ਸਾਹਿਬ ਆ ਮਰਿੰਡੇ ਉਹਨਾਂ ਦੀ ਐਂਡਰ ਹੈਗਾ ਜੀ ਇਹ ਗੁਰਦੁਆਰ ਸਾਹਿਬ ਉਹਨਾਂ ਦੀ ਕਮੇਟੀ ਦੇ ਅੰਦਰ ਆਓ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਨਿਸ਼ਾਨ ਸਾਹਿਬ ਜਿਹੜਾ ਕੁਟਿਆ ਦਾ ਨਿਸ਼ਾਨ ਸਾਹਿਬ ਆ ਜਿੱਥੇ ਮਾਤਾ ਤਨਤਨ ਮਾਤਾ ਗੁਜਰਕੌਰ ਜੀ ਤੇ ਛੋਟੇ ਸਾਹਿਬ ਜਦ ਤੇ ਤਨਤਨ ਬਾਬਾ ਜਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਕੁਟਿਆ ਚ ਠਹਿਰੇ ਸਨ ਇਹ ਉਹ ਜਗ੍ਹਾ ਉੱਥੇ ਦਾ ਨਿਸ਼ਾਨ ਸਾਹਿਬ ਆ ਇਹ ਉਹ ਕੁਟਿਆ ਹੈ ਜਿੱਥੇ ਤਨਤਨ ਮਾਤਾ ਗੁਜਰ ਕੌਰ ਜੀ ਦੇ ਤਨਤਨ ਬਾਬਾ ਜਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਸਾਧ ਦੀ ਕੁਟਿਆ ਜਿੱਥੇ ਠਹਿਰੇ ਸਨ ਐ ਦਰਸ਼ਕੋ ਜੀ ਇਸ ਕੁਟਿਆ ਦੇ ਇੱਥੇ ਜਿਹੜੇ ਪਾਠ ਖੰਡ ਵਰਸਾਹ ਜੀ ਦੇ ਖੁੱਲੇ ਹੋਏ ਨੇ ਤੁਸੀਂ ਦਰਸ਼ਨ ਕਰ ਸਕਦੇ ਹੋ ਇਸ ਸੰਗਤਜੀ ਕੁਟਿਆ ਜੇ ਤੁਸੀਂ ਦਰਸ਼ਨ ਕੀਤੇ ਜਿੱਥੇ ਸ੍ਰੀ ਖੰਡ ਪੜ ਸਾਹਿਬ ਖੁੱਲੇ ਹੋਏ ਆ ਆਓ ਪਾ ਇੱਧਰ ਪਿੱਛੇ ਵੀ ਤੁਹਾਨੂੰ ਦਿਖਾ ਲ ਦਈਏ ਇੱਧਰ ਸੇਵਾਦਾਰਾਂ ਦੇ ਜਿਹੜੇ ਆ ਉਹ ਕਮਰੇ ਕੁਆਟਰ ਬਣੇ ਹੋਏ ਆ ਦੇਖ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਖੁੱਲੇ ਹੋਏ ਨੇ ਤੇ ਇਹ ਜਿਹੜਾ ਹੈ ਗੁਰਦੁਆਰਾ ਸਿਹੜੀ ਪਿੰਡ ਦੇ ਬਾਹਰ ਬਾਹਰ ਹੈ ਬਹੁਤ ਸੋਹਣਾ ਸ਼ਾਂਤਮਈ ਜਿਹੜਾ ਮਾਹੌਲ ਆ ਜੀ ਇੱਥੇ ਉਹ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਹੈ ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਪੁਰਜਾ ਪੁਰਜਾ ਕੱਟ ਮਰੇ ਕਬੋ ਨਾ ਛਾਡੇ ਖੇਤ ਸੰਗਤ ਜੀ ਜਿਹੜਾ ਇਹ ਸਟੇਜ ਬਣੀ ਹੋਈ ਆ ਇੱਥੇ ਮੇਰੇ ਖਿਆਲ ਚ ਜਦੋਂ ਕੋਈ ਫੰਕਸ਼ਨ ਹੁੰਦਾ ਗੁਰਪੁਰਬ ਹੁੰਦੇ ਆ ਤੇ ਉਸ ਗੁਰਪੁਰਬ ਦੇ ਉੱਤੇ ਇੱਥੇ ਸਟੇਜ ਸਜਦੀ ਹੋਏਗੀ ਤੇ ਇਹ ਜਿਹੜਾ ਤੁਸੀਂ ਪਾਰਕ ਦੇਖ ਰਹੇ ਹੋ ਬੜਾ ਹੀ ਸੋਹਣਾ ਘਾਹ ਉੱਗਿਆ ਹੋਇਆ ਹੈ ਤੇ ਗੁਰਦੁਆਰਾ ਸਾਹਿਬ ਤਾਂ ਤੁਸੀਂ ਦੇਖਿਆ ਹੀ ਹੈ ਵੀ ਥੋੜਾ ਛੋਟਾ ਪੈ ਜਾਂਦਾ ਹੋਵੇਗਾ ਜਦੋਂ ਗੁਰਪੁਰਬ ਵਗੈਰਾ ਇੱਥੇ ਮਨਾਉਂਦੇ ਹੋਣਗੇ ਅੰਦਰ ਅਨੰਦ ਕਾਲ ਸਾਹਿਬ ਚੱਲਦੇ ਆ ਚਲੋ ਆਪਾਂ ਅੰਦਰ ਗੁਰਦੁਆਰਾ ਚੱਲਦੇ ਆ ਜੀ ਦਰਸ਼ਨ ਆਪਾਂ ਨਿਸ਼ਾਨ ਸਾਹਿਬ ਜੀ ਦੇ ਪਹਿਲਾਂ ਕਰ ਲਈ ਸਨ ਤੇ ਆਓ ਆਪਾਂ ਅੰਦਰ ਗੁਰਦੁਆਰ ਸਾਹਿਬ ਜੀ ਦੇ ਦਰਸ਼ਨ ਕਰਦੇ ਆ ਇਹ ਫੇਰ ਜਿਹੜਾ ਗੁਰਦੁਆਰਾ ਸਾਹਿਬ ਸੀਗਾ ਚਲੋ ਆਓ ਪਹਿਲਾਂ ਆਪਾਂ ਨਤਮਸਤਕ ਹੋਨੇ ਆ ਗੁਰੂ ਘਰ ਦੇ ਵਾਹਿਗੁਰੂ ਪਾ ਕਰੇਗਾ ਸੰਗੀ ਜਦੋਂ ਉਥੇ ਕੁਟਿਆ ਜਿਹੜੀ ਸਾਹਮਣੇ ਤੁਸੀਂ ਇੱਥੋਂ ਅੰਦਰੋਂ ਦਿਖਾ ਦਵਾਂ ਵੀ ਜਿਹੜੀ ਉਹ ਕੁਟਿਆ ਜਿੱਥੇ ਤਨ ਤਨ ਮਾਤਾ ਗੁਜਰ ਕੌਰ ਜੀ ਫੈਰ ਸਥਾਨ ਬਿਲਕੁਲ ਉਸ ਸਥਾਨ ਦੇ ਸਾਹਮਣੇ ਇਹ ਗੁਰਦੁਆਰਾ ਸਾਹਿਬ ਬਣਿਆ ਜਿਹੜੇ ਮੈਂ ਤੁਹਾਨੂੰ ਦਰਸ਼ਨ ਕਰਾ ਰਿਹਾ ਬਹੁਤ ਹੀ ਸੁੰਦਰ ਜਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਤੇ ਇਸ ਇਥੇ ਤਾਂ ਐਮ ਐ ਸਾਹਿਬ ਗੁਰਦੁਆਰਾ ਐਮ ਐ ਸਾਹਿਬ ਕਿ ਕਿਉਂਕਿ ਉਹ ਸਾਧੂ ਨੇ ਪੁੱਛਿਆ ਤੁਸੀਂ ਕਿਵੇਂ ਆਏ ਤੇ ਮਾਤਾ ਜੀ ਹਰਨ ਕਿਹਾ ਮਾਤਾ ਗੁਜਰ ਕੌਰ ਜੀ ਨੇ ਵੀ ਅਸੀਂ ਤਾਂ ਐਵੇਂ ਆ ਗਏ ਉਦੋਂ ਤੋਂ ਇਸ ਸਥਾਨ ਦਾ ਨਾਮ ਐਵੇਂ ਸਾਫ ਪੈ ਗਿਆ ਤੇ ਆਉ ਆਪਾਂ ਤੁਹਾਨੂੰ ਇਧਰੋਂ ਵੀ ਦਰਸ਼ਨ ਕਰਵਾ ਦਵਾਂ ਮਹਾ ਗੁਰੂ ਕਿਰਪਾ ਕਰੇ ਬਹੁਤ ਸੋਹਣੇ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਜੇ ਹੋਏ ਨੇ ਤੇ ਚੰਦੋਆ ਸਾਹਿਬ ਤੇ ਜਿਹੜਾ ਪੀੜਾ ਸਾਹਿਬ ਬੜਾ ਸੋਹਣਾ ਹੈ ਬਣਿਆ ਹੋਇਆ ਤੁਸੀਂ ਦਰਸ਼ਨ ਕਰੋ ਇਹ ਜੀ ਹਜੂਰ ਸਾਹਿਬ ਜੀ ਦੀ ਇੱਥੇ ਫੋਟੋ ਵੀ ਹੈ ਇਹਦੇ ਵੀ ਦਰਸ਼ਨ ਕਰੋ ਸੰਗਤ ਜੀ ਤੇ ਬੜਾ ਸੋਹਣਾ ਬਣਿਆ ਹਾ ਗਰਮੀ ਤੁਹਾਨੂੰ ਇੱਥੇ ਹੁਣੇ ਇੱਕ ਆਨੰਦ ਕਾਰਜ ਹੋ ਕੇ ਹਟੇ ਨੇ ਤੁਸੀਂ ਦੇਖਿਆ ਹੋਵੇਗਾ ਤੇ ਤੁਹਾਨੂੰ ਮੈਂ ਦੱਸਿਆ ਵੀ ਸੀ ਵੀ ਆਨੰਦ ਕਾਰਜ ਸਾਹਿਬ ਹੋ ਰਿਹਾ ਉਸ ਤੋਂ ਬਾਅਦ ਆਪਾਂ ਜਿਹੜੇ ਤੁਹਾਨੂੰ ਅੰਦਰ ਗੁਰੂ ਘਰ ਦੇ ਦਰਸ਼ਨ ਕਰਾਵਾਂਗੇ ਆਓ ਆਪਾਂ ਹੁਣ ਬਾਹਰ ਚੱਲਦੇ ਹਾਂ ਜੀ ਦਰਸ਼ਨ ਆਪਾਂ ਇੱਕ ਵਾਰੀ ਫੇਰ ਕਰ ਲਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਆਓ ਆਪਾਂ ਹੁਣ ਮਾਰ ਚੱਲਦੇ ਆਂ ਸਾਹਮਣੇ ਜਿਹੜੇ ਆ ਉਹ ਜਿਨ੍ਹਾਂ ਦੇ ਅਨੰਦ ਕਾਰਜ ਤੇ ਇੱਥੇ ਆਏ ਹੋਏ ਨੇ ਤੇ ਆਪਾਂ ਵੀ ਹੁਣ ਇੱਥੇ ਜਿਹੜੇ ਸੇਵਾਦਾਰਾ ਉਹਨਾਂ ਨਾਲ ਜਿਹੜੀ ਉਹ ਗੱਲ ਕਰਾਂਗੇ ਸਾਂਝੀ ਕਰਾਂਗੇ ਆਪਣੇ ਜਿਹੜਾ ਗੁਰਦੁਆਰਾ ਸਾਹਿਬ ਨੇ ਆਇਆ ਜੀ ਗੁਰਦੁਆਰਾ ਐਮ ਐਸ ਸਾਹਿਬ ਤੇ ਇੱਥੇ ਮਾਤਾ ਜੀ ਤੇ ਛੋਟੇ ਸਾਹਿਬ ਜਦੇ ਸਾਧ ਦੀ ਕੁਟਿਆ ਸੀ ਇੱਥੇ ਆਏ ਸੀ ਤੇ ਆਉ ਪਹੁੰਚੋ ਚੱਲਦੇ ਆਂ ਤੇ ਗਿਆਨੀ ਜੀ ਉਹਨਾਂ ਨਾਲ ਗੱਲ ਵੀ ਕਰਾਂਗੇ ਇੱਥੇ ਸੇਵਾਦਾਰ ਨੇ ਉਹ ਅਰਦਾਸ ਕਰ ਰਹੇ ਨੇ ਅੰਦਰ ਉਹਨਾਂ ਨਾਲ ਗੱਲ ਕਰ ਲਿਆ ਵਾਚ ਸੰਗਤ ਜਿਹੜੀ ਇਹ ਝੁੱਗੀ ਸੀ ਨਾ ਦੇਖੋ ਬਾਹਰ ਜਿਹੜੀਆਂ ਟਾਈਲਾਂ ਲੱਗੀਆਂ ਉਹ ਝੁੱਗੀ ਦੇ ਬਾਂਸਾਂ ਦੇ ਸਟਾਈਲ ਦੀਆਂ ਨੇ ਮੈਂ ਤੁਹਾਨੂੰ ਜੁਮ ਕਰਕੇ ਦਿਖਾਣਾ ਬਹੁਤ ਸੋਹਣੀਆਂ ਲੱਗੀਆਂ ਕਿਉਂਕਿ ਝੁੱਗੀ ਲੁੱਕ ਦਿੱਤੀ ਗਈ ਆ ਉੱਪਰੋਂ ਵੀ ਜਿਹੜੀਆਂ ਟੇਡੀਆਂ ਛੱਤਾਂ ਉਹ ਦੇਖ ਰਹੇ ਤੁਸੀਂ ਬਰਾਂਡੇ ਦੀਆਂ ਇਹ ਝੁੱਗੀ ਦੀ ਜਿਹੜੀ ਲੁੱਕ ਦਿੱਤੀ ਆ ਇੱਥੇ ਪਹਿਲਾਂ ਜਿਹੜੀ ਜਿੱਥੇ ਇੱਥੇ ਰਹਿੰਦੇ ਸਾਧੂ ਸਾਧੂ ਰਹਿੰਦੇ ਸੀ ਜੀ ਸਾਧੂ ਜਿਹੜੇ ਰਹਿੰਦੇ ਸੀ ਉਹਨਾਂ ਦੀ ਝੁੱਗੀ ਹੁੰਦੀ ਜਿੱਥੇ ਮਾਤਾ ਜੀ ਉਹਨੇ ਠਹਰੇ ਸੀ ਤੇ ਇਸ ਕਰਕੇ ਬਾਹਰੋਂ ਵੀ ਤੁਸੀਂ ਦੇਖ ਸਕਦੇ ਲੋਕ ਝੁੱਗੀ ਟਾਈਪ ਹੀ ਜਿਹੜੀਆਂ ਟਾਈਲਾਂ ਨੇ ਉਹ ਲੱਗੀਆਂ ਹੋਈਆਂ ਜੀ ਸੰਗਤ ਜੀ ਬਾਈਥੇ ਤੇ ਜਿਹੜੇ ਮੁਕਸੇ ਵਾਜ਼ਰ ਨੇ ਬਾਬਾ ਜੀ ਗੁਰਦੁਆਰਾ ਐਮ ਐ ਸਾਹਿਬ ਦੇ ਉਹ ਵੀ ਆਪਣੇ ਨਾਲ ਦੋ ਗੱਲਾਂ ਆਪਾਂ ਨਾਲ ਤੋਂ ਵੀ ਇੱਥੇ ਤੇ ਜਿਹੜਾ ਇਤਿਹਾਸ ਆ ਉਹਦੇ ਬਾਰੇ ਆਪ ਗੱਲ ਕਰਾਂਗੇ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ ਮੈਂ ਇਥੇ ਐਵੇਂ ਸਾਹਿਬ ਦਰਸ਼ਨ ਕੀਤੇ ਨੇ ਹਾਲ ਹੋ ਗਿਆ ਹਾਂਜੀ ਹਾਂਜੀ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਸ਼ੁਭਨਾਮ ਬਾਬਾ ਜੀ ਆਪਣਾ ਮੇਰਾ ਨਾਮ ਜੀ ਸ਼ੁਭਨਾਮ ਕਸ਼ਮੀਰ ਸਿੰਘ ਹੈ ਅੱਛਾ ਸਾਹਿਬ ਕਸ਼ਮੀਰ ਸਿੰਘ ਜੀ ਬਾਬਾ ਜੀ ਨੇ ਕਸ਼ਮੀਰ ਸਿੰਘ ਜੀ ਇੱਥੇ ਦੇ ਮੁਖਸੀਬਾਰ ਚਲੋ ਦੋ ਗੱਲਾਂ ਆਪਾਂ ਨਾਲ ਤੋਂ ਇਤਿਹਾਸ ਦੀਆਂ ਪੁੱਛਾਂਗੇ ਬਾਬਾ ਜੀ ਇੱਥੇ ਦਾ ਕੁੱਟਿਆ ਜਿਹੜੀ ਸੀ ਮੈਂ ਦੇਖੀ ਮੈਂ ਤਾਂ ਪ੍ਰਸੰਨ ਹੋ ਗਿਆ ਇਹ ਮੜਾ ਸਾਨੂੰ ਤੁਸੀਂ ਆਪਣੇ ਦੱਸ ਦਿ ਜਵਾਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਜਿਸ ਸਥਾਨ ਦੇ ਉੱਤੇ ਖੜੇ ਹਾਂ ਇਹ ਸਥਾਨ ਧੰਨ ਧੰਨ ਮਾਤਾ ਗੁਜਰ ਕੌਰ ਬਾਬਾ ਜੋਰਾਵਰ ਸਿੰਘ ਬਾਬਾ ਫਤੇ ਸਿੰਘ ਉਹਨਾਂ ਦਾ ਪਾਵਨ ਪਵਿੱਤਰ ਸਥਾਨ ਹੈ ਇਹ ਜੋ ਆਪਣੇ ਪਿਛਲੇ ਪਾਸੇ ਇਹ ਸਾਦੀ ਕੁਟਿਆ ਹੈ ਜੀ ਜਦੋਂ ਸਰਸਾ ਤੋਂ ਵਿਛੋੜਾ ਪਿਆ ਸੀ ਗੰਗੂ ਮਾਤਾ ਜੀ ਅਤੇ ਸਹਿਬਜ਼ਾਦਿਆਂ ਨੂੰ ਲਿਲਾ ਕੇ ਇਸ ਪਾਵਨ ਕੁਟਿਆ ਦੇ ਅੰਦਰ ਬਿਠਾ ਕੇ ਆਪਣੇ ਪਿੰਡ ਜਾਇਜਾ ਲੈਣ ਵਾਸਤੇ ਚਲਾ ਗਿਆ ਜਦੋਂ ਸਾਰਾ ਹੀ ਦਿਨ ਮਾਤਾ ਜੀ ਅਤੇ ਸਹਬਜ਼ਾਦੇ ਇਸ ਕੁਟਿਆ ਦੇ ਅੰਦਰ ਬਿਰਾਜਮਾਨ ਰਹੇ ਜੋ ਇੱਥੇ ਸਾਧ ਰਹਿੰਦਾ ਸੀ ਉਹ ਕਿਤੇ ਅੰਦਰ ਬਾਹਰ ਗਿਆ ਹੋਇਆ ਸੀ ਜਦੋਂ ਉਸ ਨੇ ਆ ਕੇ ਦੇਖਿਆ ਕਿ ਮੈਂ ਤੇ ਇੱਥੇ ਕਿਸੇ ਨੂੰ ਬਿਠਾ ਕੇ ਨਹੀਂ ਗਿਆ ਆ ਕੇ ਕੀ ਤੱਕਦਾ ਹੈ ਕਿ ਕੱਲਾਂ ਦੀ ਆਵਾਜ਼ ਅੰਦਰੋਂ ਕਿਦੀ ਆਉਂਦੀ ਹੈ ਕਹਿੰਦਾ ਜਾ ਕੇ ਕੀ ਤੱਕਦਾ ਹੈ ਮਾਤਾ ਜੀ ਅਤੇ ਸਹਬਜ਼ਾਦੇ ਆਪਸ ਦੇ ਵਿੱਚ ਗੱਲਾਂ ਕਰ ਰਹੇ ਸਨ ਤੇ ਸਾਧ ਨੇ ਜਾ ਕੇ ਪੁੱਛਣਾ ਕੀਤਾ ਕਿ ਮਾਤਾ ਜੀ ਤੁਸੀਂ ਇੱਥੇ ਕਿਵੇਂ ਮਾਤਾ ਜੀ ਦੇ ਮੁਖ ਦੇ ਵਿੱਚੋਂ ਉਹ ਬਚਨ ਨਿਕਲੇ ਕਿ ਅਸੀਂ ਤਾਂ ਭਾਈ ਇੱਥੇ ਐਵੇਂ ਹੀ ਆਏ ਹਾਂ ਐਵੇਂ ਦੇ ਨਾਮ ਦੇ ਨਾਲ ਇਸ ਪਾਵਨ ਪਵਿੱਤਰ ਸਥਾਨ ਦਾ ਨਾਮ ਐਵੇਂ ਸਾਹਿਬ ਜਾਣਿਆ ਜਾਂਦਾ ਹੋਏ ਇਸ ਪਾਵਨ ਪਵਿੱਤਰ ਸਥਾਨ ਤੋਂ ਹੀ ਜੋ ਸਭਾ ਦੀ ਆਰੰਭਤਾ ਹੈ ਐਸੇ ਸਥਾਨ ਤੋਂ ਸਭਾ ਆਰੰਭ ਹੁੰਦੀ ਹੈ ਜਿਹੜੀ ਫਟੇਗੜ ਸਭ ਵਾਲੀ ਸਭਾ ਬਾਬਾ ਜੀ ਉਹ ਐਸੇ ਸਥਾਨ ਤੋਂ ਹੀ ਆਰੰਭ ਹੁੰਦੀ ਹੈ ਅੱਛਾ ਜੀ ਤੇ ਫਿਰ ਸਾਰਾ ਹੀ ਦਿਨ ਇੱਥੇ 13 ਦਸੰਬਰ 28 ਮੱਗਰ ਵਾਲੇ ਦਿਨ ਦੀਵਾਨ ਸਜਦਾ ਹੈ ਉਸ ਦਿਨ ਤੋਂ ਫਿਰ ਸਭਾ ਦੀ ਜੋ ਅਰੰਭਤਾ ਹੈ ਉਹ ਕੀਤੀ ਜਾਂਦੀ ਹੈ ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਰਾਗੀ ਢਾਡੀ ਆਪਣੀਆਂ ਵਾਰਾਂ ਗਾ ਕੇ ਸੰਗਤਾਂ ਨੂੰ ਨਦਰੋ ਨਦਰ ਨਿਹਾਲ ਕਰਦੇ ਹਨ ਦਸਵੀਂ ਦਾ ਦਿਹਾੜਾ ਵੀ ਇਸ ਪਾਵਨ ਪਵਿੱਤਰ ਸਥਾਨ ਦੇ ਉੱਤੇ ਮਨਾਇਆ ਜਾਂਦਾ ਹੈ ਇਸ ਸਥਾਨ ਦੇ ਉੱਤੇ ਮਾਤਾ ਜੀ ਅਤੇ ਸਹਿਬਜ਼ਾਦੇ ਸਾਰਾ ਹੀ ਦਿਨ ਬਿਰਾਜਮਾਨ ਰਹੇ ਇਸ ਕੁਟੀਆ ਦੇ ਅੰਦਰ ਜੀ ਤੇ ਰਾਤ ਨੂੰ ਫਿਰ ਆਪਣੇ ਪਿੰਡ ਗੰਗੂ ਖੇੜੀ ਲੈ ਗਿਆ ਜਿਸ ਨੂੰ ਕਿ ਹੁਣ ਸਿਹੜੀ ਕਹਿੰਦੇ ਨੇ ਇਹ ਸੀ ਇਸ ਪਾਵਨ ਪਵਿੱਤਰ ਸਥਾਨ ਦਾ ਜੋ ਇਤਿਹਾਸ ਸੋ ਇਸੇ ਸਾਨ ਤੋਂ ਹੀ ਸਭਾ ਦੀ ਆਰੰਭਤਾ ਹੈ ਦਸੰਬਰ ਦੀ 13 ਤਰੀਕ 28 ਮੱਘਰ ਵਾਲਾ ਦਿਨ ਹੁੰਦਾ ਹੈ ਉਸ ਦਿਨ ਬਹੁਤ ਦੂਰੋਂ ਦੂਰੋਂ ਸੰਗਤਾਂ ਆ ਕੇ ਫਿਰ ਸਤਿਗੁਰੂ ਜੀ ਦੇ ਦਰਸ਼ਨ ਕਰਕੇ ਆਨੰਦ ਮਾਣਦੀਆਂ ਹਨ ਮਾਤਾ ਜੀ ਅਤੇ ਸਹਿਬਜ਼ਾਦਿਆਂ ਦੇ ਚਰਨਾਂ ਦੇ ਵਿੱਚ ਸੰਗਤਾਂ ਹਾਜ਼ਰੀਆਂ ਲਵਾਉਂਦੀਆਂ ਸਨ ਇਹ ਸੀ ਇਸ ਪਾਵਨ ਪਵਿੱਤਰ ਅਸਥਾਨ ਦਾ ਜੋ ਇਤਿਹਾਸ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਦੇ ਨਾਲ ਇਹ ਸੰਗਤ ਜੀ ਜਿਹੜੀ ਇਹ ਵੀਡੀਓ ਆ ਇਮੈਂ ਇੱਥੇ ਸਮਾਪਤ ਕਰਦਾ ਜੀ ਤੇ ਗੁਰੂ ਸਾਹਿਬ ਨੂੰ ਬਲਵਕਸ਼ਣ ਮੈਂ ਤੁਹਾਨੂੰ ਇਦਾਂ ਦੀਆਂ ਜਿਹੜੀਆਂ ਵੀਡੀਓਜ਼ ਆ ਦਰਸ਼ਨ ਗੁਰੂ ਘਰਾਂ ਦੇ ਉਹ ਕਰਵਾਉਂਦਾ ਰਹਾ ਇਹਦੇ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਪਲੀਜ਼ ਲਾਈਕ ਸ਼ੇਅਰ ਐਂਡ ਸਬਸਕ੍ਰਾਈਬ ਤੇ ਕਮੈਂਟਸ ਵੀ ਕਰਦਿਆ ਕਰੋ ਤੇ ਰੱਬ ਰੱਖਾ ਚੜ੍ਹਦੀ ਕਲਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ